ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਨੂੰ ਪੈਸਿਆਂ ਨਾਲ ਨਹੀਂ ਤੋਲਿਆ ਜਾ ਸਕਦਾ। ਅੱਜ ਤੁਹਾਨੂੰ ਅਜਿਹੇ ਹੀ ਸ਼ੌਂਕੀ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਸ ਨੇ ਇੱਕ ਵੱਖਰੀ ਤਰ੍ਹਾਂ ਦਾ ਸ਼ੌਂਕ ਪਾ ਰੱਖਿਆ। ਗੱਲ ਕਰਾਂਗੇ ਸ਼ੌਂਕੀ ਨੌਜਵਾਨ ਗੁਰਭੇਜ ਦੀ। ਗੁਰਭੇਜ ਨੇ ਟਰੈਕਟਰ ਆ ਜਿਹੜਾ ਆਪਣਾ, ਉਹਨੂੰ ਪੁੱਤਾਂ ਵਾਂਗ ਸੰਭਾਲ ਕੇ ਰੱਖਿਆ। ਜ਼ਿਕਰ ਹੁੰਦਾ ਪੁੱਤ ਵਰਗਾ, ਜਿਵੇਂ ਫੋਰ ਟਰੈਕਟਰ ਦੀ ਜ਼ਿਕਰ ਕੀਤਾ ਗਿਆ, ਬਾਈ ਨੇ ਆਪਣੇ ਟਰੈਕਟਰ ਨੂੰ ਵਾਕਈ ਪੁੱਤ ਬਣਾ ਕੇ ਰੱਖਿਆ, ਪਰਦੇ ਦੇ ਵਿੱਚ ਰੱਖਿਆ।
ਆਪਾਂ ਇਹਨਾਂ ਨੂੰ ਬਾਈ ਬਿਲਕੁਲ ਪਰਦੇ ਦੇ ਪਿੱਛੇ ਬੈਕਗ੍ਰਾਉਂਡ ਤੇ ਕਈਆਂ ਤੇ ਇਹ ਵੀ ਨਹੀਂ ਪਤਾ ਲੱਗਦਾ ਕਿ ਵੀ ਟਰੈਕਟਰ ਘਰੇ ਹੈ ਜਾਂ ਨਹੀਂ ਹੈ, ਦੱਸੇ ਤੋਂ ਬਿਨਾਂ ਨਹੀਂ ਵੀਰੇ ਪਤਾ ਲੱਗਦਾ ਕਿਸੇ ਨੂੰ।
ਐਂ ਲੱਗਦਾ ਨਹੀਂ ਵੀ ਟਰੈਕਟਰ ਹੈਗਾ ਹੈ।
ਹਾਂ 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 ਬਿਲਕੁਲ ਵੀਰੇ। ਬਾਈ ਓਪਨ ਜਗ੍ਹਾ ਦੇ ਵਿੱਚ ਨਾ ਬਾਈ ਜੇ ਸੰਦ ਆਪਾਂ ਲਾਉਣੇ ਆ ਤਾਂ ਮੀਂਹ ਜਾਂ ਤਰੇਲ ਦੇ ਵਿੱਚ ਜਾਂ ਕਿਸ ਤਰ੍ਹਾਂ ਮਿੱਟੀ ਘੱਟੇ ਨਾਲ ਸੰਦ ਦੀ ਮਿਆਦ ਬਹੁਤ ਘੱਟ ਪੈ ਜਾਂਦੀ ਆ, ਤੇ ਇਸ ਨਾਲ ਸੰਭਾਈ ਵੀ ਹੋਏ ਨੇ, ਸੋ ਆਪ ਨੂੰ ਵੀ ਵਧੀਆ ਫੀਲ ਹੁੰਦਾ ਕਿ ਜੇ ਆਪਾਂ ਸੰਦ ਰੱਖਿਆ ਤਾਂ ਉਹਦੀ ਸੰਭਾਈ ਕੀਤੀ ਆ।
ਹੂੰ।
ਇਹਦੇ ਨਾਲ ਨਾਲ ਨਾ ਬਾਈ ਦਰਅਸਲ ਗੱਲ ਕੀ ਹੈ, ਮੇਰੇ ਦਾਦਾ ਜੀ ਸਰਦਾਰ ਅਮਰ ਸਿੰਘ ਧਾਲੀਵਾਲ ਤੇ ਮੇਰੇ ਪਿਤਾ ਜੀ ਬਲਕਰਨ ਸਿੰਘ ਧਾਲੀਵਾਲ, ਇਹ ਟਰੈਕਟਰ ਮੈਨੂੰ ਲੱਗਦਾ ਆਪਣੇ ਮੁਕਤਸਰ ਡਿਸਟ੍ਰਿਕਟ ਦਾ ਸਨ 95 ਦੇ ਵਿੱਚ ਅਸੀਂ ਟਰੈਕਟਰ ਲਿਆ ਸੀ ਇਹ।
ਅੱਛਾ ਅੱਛਾ।
ਮੇਰੇ ਹਿਸਾਬ ਨਾਲ ਜਿੱਥੇ ਤੱਕ ਮੈਨੂੰ ਯਾਦ ਆ ਵੀ ਮੁਕਤਸਰ ਡਿਸਟ੍ਰਿਕਟ ਦਾ ਇਹ ਪਹਿਲਾ ਜਾਂ ਦੂਜਾ ਟਰੈਕਟਰ ਹੀ ਹੋਊਗਾ ਏਜੰਸੀ ਦਾ।
ਹੂੰ।
ਹਾਂ, ਉਦੋਂ ਲਿਆ ਸੀ ਸਨ 95 ਮਾਡਲ ਆ ਬਾਈ ਇਹ।
ਅੱਛਾ, ਬਾਪੂ ਦੀ ਵੀ ਯਾਦ ਵੀ ਸਾਂਭ ਕੇ ਰੱਖੀ ਹੋਈ ਹੈ ਨਾ।
ਸਾਂਭ ਕੇ ਰੱਖੀ ਆ ਬਾਈ, ਮੇਰੀਆਂ ਯਾਦਾਂ ਜੁੜੀਆਂ ਇਹ ਨਾਲ, ਮੇਰੇ ਦਾਦਾ ਜੀ ਨੇ, ਮੇਰੇ ਪਾਪਾ ਜੀ ਨੇ, ਵੈਸੇ ਉਹ ਐਕਸਪਾਇਰ ਹੋ ਚੁੱਕੇ ਦੋਨੋਂ, ਪਰ ਉਹਨਾਂ ਦੀਆਂ ਯਾਦਾਂ ਇਸ ਟਰੈਕਟਰ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਯਾਦ ਨੂੰ ਸੰਭਾਲ ਕੇ ਰੱਖਿਆ ਹੋਇਆ।
ਹੂੰ। ਵੀ ਲੱਗਦਾ ਕਿਤੇ ਨਾ ਕਿਤੇ ਹੈ ਵੀ
ਯਾਦਾਂ ਜੁੜੀਆਂ ਬਾਈ, ਪਰਿਵਾਰਕ ਯਾਦਾਂ ਜੁੜੀਆਂ, ਉਸੇ ਨਾਲ ਹੀ ਸੰਭਾਈ ਰੱਖਦੇ ਆ ਉਹਨਾਂ ਨੂੰ, ਕਿ ਸਾਨੂੰ ਫੀਲ ਨਹੀਂ ਹੁੰਦਾ ਵੀ ਉਹ ਸਾਡੇ ਤੋਂ ਦੂਰ ਗਏ ਆ।
ਗੁਰਭੇਜ, ਹੋਰ ਗੱਲ ਕਰ ਲਈਏ, ਜਿਵੇਂ ਇਹ ਤਾਂ ਕੀਤਾ ਹੀ ਕੀਤਾ ਹਨਾ, ਤੇ ਟਰੈਕਟਰ ਸੰਭਾਲ ਕੇ ਰੱਖਿਆ ਬੜਾ ਵਧੀਆ ਢੰਗ ਦੇ ਨਾਲ, ਤੇ ਐ ਨਹੀਂ ਘਰ ਦੇ ਕਹਿੰਦੇ ਕਿੱਧਰ ਟਰੈਕਟਰ ਨੂੰ ਇੱਥੇ ਲਾਤਾ ਯਾਰ, ਥਾਂ ਬੜਾ ਰੋਕੀ ਬੈਠਾ, ਐਡਾ ਸੋਹਣਾ ਥਾਂ ਪਰਦੇ ਪੁਰਦਿਆਂ ਵਾਲਾ?
ਨਹੀਂ ਨਹੀਂ ਬਾਈ, ਘਰਦਿਆਂ ਵੱਲੋਂ ਮੈਂ ਉਸਨੂੰ ਪਹਿਲਾਂ ਹੀ ਕਹਿ ਚੁੱਕਿਆ, ਮੈਨੂੰ ਪੂਰੀ ਸਪੋਰਟ ਆ। ਜੋ ਵੀ ਉਹਨਾਂ ਨੂੰ ਪਤਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜੋ ਵੀ ਮੈਂ ਕੰਮ ਕਰਦਾ ਪੂਰੇ ਸ਼ੌਂਕ ਨਾਲ ਤੇ ਵਧੀਆ ਦ੍ਰਿੜ ਨਿਸ਼ਚੇ ਨਾਲ ਕਰਦਾ ਤੇ ਪੂਰੀ ਫੁੱਲ ਸਪੋਰਟ। ਜੇ ਕੋਈ ਮੈਥੋਂ ਕੋਈ ਕਮੀ ਪੇਸ਼ੀ ਰਹਿ ਵੀ ਜਾਂਦੀ ਹੈ ਕਿਸੇ ਸੰਦ ਦੇ ਵਿੱਚ ਜਾਂ ਟਰੈਕਟਰ ਦੇ ਵਿੱਚ ਸਾਂਭ ਸੰਭਾਈ ਕਰਨ ਨੂੰ, ਤਾਂ ਮੇਰਾ ਪਰਿਵਾਰ ਉਸ 'ਚ ਪੂਰਾ 100% ਮੇਰਾ ਸਾਥ ਦਿੰਦਾ ਪੂਰਾ ਪੂਰਾ ਬਾਈ।
ਹਜੇ ਘਰ ਦੇ ਸਹਿਯੋਗ ਕਰਨਗੇ ਫੇਰ ਹੀ ਆ ਬਾਈ ਹਨਾ।
ਪਰਿਵਾਰ ਦੇ ਕਿਸੇ ਵੀ ਫੀਲਡ ਦੇ ਵਿੱਚ ਕਹਿ ਲਓ ਵੀ ਆਪਾਂ ਜੇ ਪਰਿਵਾਰ ਦਾ ਆਪਣੇ ਨਾਲ ਪੂਰਾ ਸਹਿਯੋਗ, ਪਰਿਵਾਰ ਸਹਿਯੋਗ ਕਰਦਾ ਤਾਂ ਆਪਾਂ ਉੱਥੇ ਕਾਮਯਾਬ ਹੈਗੇ ਆ ਤੇ ਹੋ ਸਕਦੇ ਆ ਤੇ ਭਰਾ ਹੋ ਵੀ ਰਹੇ ਆ।
ਹੂੰ।
ਪਰ ਹੁੰਦਾ ਸਾਰਾ ਪਰਿਵਾਰ ਨਾਲ ਹੀ ਆ ਬਾਈ, ਇਕੱਲਾ ਕੋਈ ਕੁਝ ਵੀ ਨਹੀਂ ਕਰ ਸਕਦਾ, ਕਹਿਣ ਨੂੰ ਚਾਹੇ ਲੱਖ ਕਰ ਲਓ, ਪਰ ਪਰਿਵਾਰ ਦੇ ਵਿੱਚੋਂ ਆਪਾਂ ਨੂੰ ਸਪੋਰਟ ਮਿਲਣੀ ਬਹੁਤ ਜ਼ਰੂਰੀ ਆ ਬਾਈ।
ਤੇ ਬਾਈ ਕਿੰਨੀ ਖੇਤੀ ਕਰਦੇ ਹੋ ਫਿਰ ਟਰੈਕਟਰ ਨਾਲ?
ਵੀਰੇ 7 ਏਕੜ ਦੀ ਮੈਂ ਖੇਤੀ ਕਰਦਾ। ਕਦੇ ਮੈਂ ਜ਼ਮੀਨ ਠੇਕੇ ਤੇ ਪਹਿਲਾਂ ਦਿੰਦਾ ਰਿਹਾ ਖਰ, ਹੁਣ ਤਾਂ 5-6 ਸਾਲਾਂ ਤੋਂ ਆਪ ਵਾਹੀ ਕਰਦੇ ਆ। 7 ਕਿੱਲਿਆਂ ਦੀ ਮੈਂ ਠੇਕੇ ਦੀ ਜ਼ਮੀਨ ਲਈ, 7 ਕਿੱਲੇ ਮੇਰੇ ਖੁਦ ਦੇ, ਮੈਂ ਆਪ ਹੀ ਖੁਦ ਹੀ ਬਾਈ।
ਜੇ 7 ਕਿੱਲਿਆਂ ਦੀ ਗੱਲ ਕਰ ਲਈਏ ਹਨਾ, ਆਮ ਤੌਰ ਤੇ ਸੰਦਾਂ ਦਾ ਬੜਾ ਢੇਰ ਲਾ ਰੱਖਿਆ ਹੁੰਦਾ, ਤਵੀਆਂ, ਹਲ, ਟਰਾਲੀ, ਗੱਲ ਕੀ ਸਾਰੇ ਸੰਦ ਹੀ ਹੁੰਦੇ ਆ ਬਈ ਐ ਪਏ ਵਿਹੜੇ 'ਚ, ਤੁਹਾਡੇ ਉਹ ਵੇਖੇ ਨਹੀਂ ਮੈਂ।
ਬਾਈ ਇਹ ਪਤਾ ਕੀ ਗੱਲ ਆ, ਹੁਣ ਸੰਦ ਸਾਰੇ ਥੋੜੇ ਕੋਸਟਲੀ ਹੋ ਗਏ ਆ। ਜੇ ਹੁਣ ਆਪਾਂ ਉਹ ਗੱਲਾਂ ਤਾਂ ਰਹਿ ਨਹੀਂ ਗਏ, 5-10 ਹਜ਼ਾਰ ਵਾਲਾ ਸੰਦ ਲੈ ਕੇ ਆ ਜਾਂਗੇ, ਮਿਨੀਮਮ ਵੀ ਆਪਣਾ 40-50 ਹਜ਼ਾਰ ਤੋਂ ਸੰਦ ਸ਼ੁਰੂ ਹੁੰਦੇ ਆ।
ਹੂੰ।
ਤੇ ਆਪਾਂ ਨੂੰ ਇਹਨਾਂ ਦੀ ਲੋੜ ਆ ਜਿਹੜੀ ਸਾਲ ਦੇ ਵਿੱਚ 1 ਜਾਂ 2 ਘੰਟੇ ਵੀ ਆਪਾਂ ਨੂੰ ਪੈਣੀ ਆ, ਤੇ ਉਹਦੇ ਲਈ ਮੈਂ ਪਹਿਲ ਦਿੰਦਾ ਵੀ ਵੱਧ ਤੋਂ ਵੱਧ ਕੋਸ਼ਿਸ਼ ਇਹ ਕਰਦਾ ਵੀ ਸੰਦ ਜਿਹੜਾ ਆਪਾਂ ਨੂੰ ਰੈਂਟ ਤੇ ਮਿਲ ਸਕਦਾ, ਚਾਹੇ ਆਪਣੇ ਪਿੰਡ ਸੁਸਾਇਟੀ ਬਣੀ ਹੋਈ ਆ ਉੱਥੋਂ ਲੈ ਲਓ, ਚਾਹੇ ਵੈਸੇ ਕੋਈ ਸੰਦ ਕਿਰਾਏ ਤੇ ਦੇਣ ਵਾਲੇ ਸੱਜਣ ਮਿੱਤਰ ਹੁੰਦੇ ਆ, ਤੇ ਉੱਥੋਂ ਆਪਾਂ ਰੈਂਟ ਤੇ ਲਿਆਈਦਾ ਬਈ। ਜਿੰਨੇ ਘੰਟਿਆਂ ਦੀ ਖੇਡ ਆ ਬਈ, 7 ਕਿੱਲੇ ਕਿੰਨੇ ਕਾ ਹਨਾ ਟਰੈਕਟਰਾਂ ਨੂੰ, ਤੇ ਫਿਰ ਆਪਾਂ ਕਿਰਾਏ ਤੇ ਲੈਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਖਰਚਾ ਘਟਾਉਣ ਦਾ ਯਤਨ ਹੈ ਵੀ ਖਰਚਾ ਘਟਾ ਲਈਏ।
ਬਾਈ ਕੋਈ ਬਾਈ ਖਰਚਾ ਘਟਾਵਾਂਗੇ ਤਾਂ ਕਾਮਯਾਬ ਹੋਵਾਂਗੇ। ਤਾਂ ਇਨਕਮ ਹੁਣ ਆਪਣੇ ਕੋਲੇ ਵੈਸੇ ਹੀ ਘੱਟ ਹੋ ਚੁੱਕੀ ਹੈ, ਖਰਚੇ ਵੱਧ ਚੁੱਕੇ ਆ, ਸੋ ਆਪਣੇ ਇਸ ਤੇ ਕੰਟਰੋਲ ਕਰਨਾ ਪੈਣਾ ਭਰਾ।
ਉਹ ਸ਼ੋਸ਼ੇਬਾਜ਼ੀਆਂ ਛੱਡਣੀਆਂ ਪੈਣੀਆਂ ਕਿਤੇ ਨਾ ਕਿਤੇ ਬਈ, ਹਨਾ?
ਨਹੀਂ ਬਾਈ, ਫੋਕੀ ਫੋਕੀ ਵਾਹ ਵਾਹ ਨਾਲੋਂ ਤਾਂ ਜਿਹੋ ਜਿਹੇ ਹੈਗੇ ਆ ਬਾਈ, ਉੱਥੇ ਪਰਮਾਤਮਾ ਨੇ ਬਹੁਤ ਵਧੀਆ ਖੁਸ਼ ਰੱਖਿਆ ਤੇ ਵਧੀਆ ਹੈ। ਸਾਰਿਆਂ ਨੂੰ ਪਤਾ ਹੁੰਦਾ ਹੀ ਮੈਂ ਕਿੰਨੇ ਕੁ ਪਾਵਰ ਚ ਆ, ਮੇਰੇ ਕੋਲ ਕੀ ਹੈ ਕੀ ਨਹੀਂ। ਮੈਂ ਐਵੇਂ ਡੂੰ ਫੈਂ ਦੇ ਵਿੱਚ ਆਪਦਾ ਹਨਾ ਘਰ ਪੱਟੀ ਚੱਲਾਓ, ਚੰਗੀਆਂ ਗੱਲਾਂ ਨਹੀਂ ਹੁੰਦੀਆਂ ਗੀਆਂ।
ਤੇ ਬਈ ਆਂਢ ਗੁਆਂਢ ਵਾਲੇ ਨਹੀਂ ਆਂਹਦੇ ਕੱਲਾ ਟਰੈਕਟਰ ਲਈ ਫਿਰਦਾ ਯਾਰ, 7 ਕਿੱਲੇ ਜ਼ਮੀਨ ਹੈ, ਸੰਦੇ ਸੁੰਦੇ ਲਿਆ ਯਾਰ, ਐਂ ਕਿਉਂ ਕਰਦਾ ਫਿਰਦਾ?
ਨਹੀਂ ਨਹੀਂ ਵੀਰੇ, ਹਜੇ ਤੱਕ ਮੈਨੂੰ ਠੀਕ ਹੈ ਐਪਰੀਸ਼ੀਏਟ ਕੀਤਾ ਸਾਰਿਆਂ ਨੇ, ਸਪੋਰਟ ਕੀਤੀ ਹੈ ਵੀ ਤੇਰਾ ਬਹੁਤ ਵਧੀਆ ਕੰਮ ਹੈ, ਐਵੇਂ ਸੰਦੇ ਲਿਆ ਕੇ ਠੱਲਾਂਗੇ ਚਾਹੋ ਫਿਰ, ਕਿਉਂਕਿ ਸੰਦਾ ਜੇ ਘਰ ਵਿੱਚ ਇਹ ਤਾਂ ਹੈ ਨਹੀਂ ਭਰਾ, ਜੇ ਆਪਾਂ 20 30 ਜਾਂ 50 ਰੁਪਏ ਇੱਕ ਵਾਰੀ ਸੰਦੇ ਤੇ ਲਾ ਲਿਆ ਵੀ ਉਹ ਸਾਰੀ ਉਮਰ ਆਪਣੇ ਨਾਲ ਨਿਭੂਗਾ ਨਾ। ਹਰ 6 ਮਹੀਨਿਆਂ ਬਾਅਦ ਸੀਜ਼ਨ ਮੁਤਾਬਕ ਰਿਪੇਅਰ ਤਾਂ ਭਾਲੂਗਾ ਹੀ ਭਾਲੂਗਾ, ਤੇ ਜਿੰਨੀ ਉਹਦਾ ਰਿਪੇਅਰ ਤੇ ਖਰਚਾ ਆਉਂਦਾ ਉਨੀ ਖਰਚੇ ਦੇ ਵਿੱਚ ਆਪਾਂ ਸੰਦ ਰੈਂਟ ਤੇ ਲੈ ਕੇ ਆਪਦੀ ਵਾਹੀ ਕਰ ਸਕਦੇ ਹਾਂ।
ਬਈ ਇਹ ਪਹਿਲਾਂ ਹੀ ਸੋਚ ਕੇ ਬਣਾਇਆ ਸੀ ਪੋਰਸ਼ਨ ਟਰੈਕਟਰ ਵਾਸਤੇ ਕਿ ਬਾਅਦ ਚ ਬਣਾਇਆ, ਵੀ ਬਾਅਦ ਚ ਆਇਆ ਵੀ ਮਾਈਂਡ ਚ ਆਇਆ ਵੀ ਆਪਾਂ ਇਸ ਤਰ੍ਹਾਂ ਟਰੈਕਟਰ ਨੂੰ ਬਣਾ ਕੇ ਰੱਖੀਏ ਵਧੀਆ ਤਰੀਕੇ ਨਾਲ?
ਨਹੀਂ ਵੀਰੇ, ਪਹਿਲਾਂ ਨਹੀਂ ਸੀ ਇਹ ਸੋਚਿਆਗਾ। ਇਹ ਰੂਮ ਮੇਰੇ ਪਹਿਲਾਂ ਤੇ ਹੀ ਬਣੇ ਹੋਏ ਆ, ਹੌਲੀ ਹੌਲੀ ਐਡਜਸਟਮੈਂਟ ਇਹਨੂੰ।
ਹੂੰ
ਪਹਿਲਾਂ ਮੇਰੇ ਉਹ ਸਟੋਰ ਹੈ ਨਹੀਂ ਸੀ ਦੂਜੀ ਸਾਈਡ ਜਿਹੜਾ ਤੁਸੀਂ ਦੇਖਿਆ ਹੋਇਆ।
ਅੱਛਾ,
ਇਹ ਸਟੋਰ ਸੀਗਾ ਮੇਰਾ, ਉਹ ਦਰਅਸਲ ਉਹ ਸਾਰਾ ਸਮਾਨ ਇਸ ਰੂਮ ਦੇ ਵਿੱਚ ਹੁੰਦਾ ਸੀ, ਫਿਰ ਸਟੋਰ ਉਧਰਲੇ ਪਾਸੇ ਸ਼ਿਫਟ ਕਰ ਲਿਆ।
ਵੀ ਰੱਖਣੇ ਆਈ ਆ।
ਹਾਂ, ਇਹਦੇ ਵਿੱਚ ਪਲੱਸ ਪੁਆਇੰਟ ਪਤਾ ਕੀ ਆ ਬਾਈ ਗਿੱਲ ਸਾਹਿਬ, ਜਦੋਂ ਮੇਰਾ ਕੋਈ ਰਿਸ਼ਤੇਦਾਰ ਆਉਂਦਾ, ਉਹ ਮੈਂ ਨਾ ਪਹਿਲਾਂ ਸੀਜ਼ਨ ਦੇ ਵਿੱਚ ਪੈਲੀ ਠੇਕੇ ਤੇ ਦਿੰਦਾ ਰਿਹਾ, ਕਾਫੀ ਲੰਬਾ ਟਾਈਮ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ ਹੂੰ
ਤੇ ਪਹਿਲਾਂ ਉਹਨਾਂ ਦਾ ਸਵਾਲ ਇਹੀ ਹੁੰਦਾ ਸੀ ਵੀ ਗੁਰਭੇਜ, ਜੋ ਆਪਾਂ ਚਾਹ ਪਾਣੀ ਪੀ ਲੈਂਦੇ ਹਾਂ, ਬਾਈ ਕੀ ਹਾਲ ਚਾਲ, ਉਸ ਤੋਂ ਅੱਗੇ ਆਪਣੀ ਜੱਟਾਂ ਦੀਆਂ ਸਿੱਧੀਆਂ ਗੱਲਾਂ, ਬਾਈ ਖੇਤੀਬਾੜੀ ਦਾ ਕੀ ਹਾਲ ਚਾਲ, ਖੇਤੀ ਕਰਦਾ, ਵਾਹੀ ਆਪ ਕਰਦਾ ਕਿ ਠੇਕੇ ਤੇ ਆ?
ਹਾਂ ਹਾਂ ਹੂੰ
ਤਾਂ ਮੈਂ ਕਹਿੰਦਾ ਸੀ ਬਈ ਨਹੀਂ, ਆਪ ਹੀ ਕਰਦੇ ਆ ਹੁਣ ਤਾਂ 3-4 ਸਾਲਾਂ ਤੋਂ। ਫਿਰ ਉਹ ਅੱਗੇ ਪਿੱਛੇ ਵੇਂਹਦਾ ਸੀ ਯਾਰ ਬਈ ਸੰਦ ਤਾਂ ਕੋਈ ਦਿਖ ਨਹੀਂ ਰਿਹਾ, ਕੁਛ ਘਰੇ ਤਾਂ ਹੈ ਨਹੀਂਗਾ, ਤੇ ਆ ਜਾ ਤੂੰ ਭਾਈ।
ਸੰਦ ਤਾਂ ਹੈ ਨਹੀਂ ਕਹਿੰਦੇ। ਹਾਂ,
ਐਂ ਚੱਲੀ ਜਾਂਦਾ ਸੀ ਸਿਸਟਮ। ਜਾਂ ਫਿਰ ਉਹ ਜੋ ਟਰੈਕਟਰ ਵੇਖਦੇ ਸੀਗੇ, ਫਿਰ ਉਹਨਾਂ ਮਹਿਸੂਸ ਹੁੰਦਾ ਸੀ ਬਾਈ ਖੇਤੀ ਖੁਦ ਕਰਦਾ ਆਪ, ਨਹੀਂ ਅਦਰਵਾਈਜ਼ ਇੱਥੋਂ ਮੇਰੇ ਘਰ ਦੀ ਐਂਟਰੀ ਤੋਂ ਕਿਸੇ ਕੋਈ ਨਹੀਂ ਸੋਚ ਸਕਦਾ ਜਾਂ ਕਹਿ ਸਕਦਾ ਵੀ ਮੈਂ ਖੇਤੀ ਕਰਦਾ।
ਅੱਛਾ, ਲੱਗਦਾ ਹੀ ਨਹੀਂ ਜਦੋਂ ਅਸੀਂ ਵੀ ਆਏ ਬਈ ਐਂਟਰੀ ਤੇ ਐ ਲੱਗਿਆ ਹੀ ਨਹੀਂ ਵੀ ਟਰੈਕਟਰ ਵੀ ਹੈ ਨਹੀਂ, ਸਾਨੂੰ ਤਾਂ ਐਂ ਲੱਗਦਾ ਸੀ ਪਹਿਲਾਂ ਤਾਂ।
ਟਰੈਕਟਰ ਵੇਖ ਕੇ ਚਾਹੇ ਮੇਰੀ ਗੱਲ, ਤੁਸੀਂ ਵੀ ਆਏ ਹੋਵੋਗੇ। ਹਾਂ, ਸੁਣ, ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਰਿਸ਼ਤੇਦਾਰਾਂ ਨੂੰ ਵੀ ਹੁੰਦਾ ਮਹਿਸੂਸ, ਜਿਹਨੂੰ ਪਤਾ ਚਲੋ ਤਾਂ ਗੱਲ ਵੱਖਰੀ ਹੈ, ਜੇ ਕੋਈ ਨਵਾਂ ਬੰਦਾ ਆਉਂਦਾ ਜਾਂ ਕੋਈ ਰਿਸ਼ਤੇਦਾਰ ਆਉਂਦਾ ਨਹੀਂ, ਉਹਨੂੰ ਨਹੀਂ ਮਹਿਸੂਸ ਹੁੰਦਾ ਮੈਂ ਖੇਤੀ ਕਰਦਾ।
ਤੇ ਬਈ ਕਿੰਨਾ ਵਕਤ ਸਮਾਂ ਕਿੰਨਾ ਹੋ ਗਿਆ ਇਸ ਤਰੀਕੇ ਨਾਲ ਆਪਣਾ ਸ਼ੌਂਕ ਨੂੰ ਵੀ ਪਕਾਉਂਦੇ ਆ, ਟਰੈਕਟਰ ਵੀ ਸੰਭਾਲਦੇ ਆ, ਬਾਪੂ ਦੀਆਂ ਯਾਦਾਂ ਵੀ ਸੰਭਾਲਦੇ ਆ?
ਵੀਰੇ ਸ਼ੌਂਕ ਤਾਂ ਤੁਸੀਂ ਇਹ ਮੰਨ ਲਓ ਵੀ ਜਦੋਂ ਦਾ ਟਰੈਕਟਰ ਘਰੇ ਆਇਆ 95 ਤੋਂ, ਜਦੋਂ ਕੋਈ ਵੀ ਆਪਾਂ ਸੰਦ ਘਰੇ ਲਿਆਉਣਾ, ਬੜੀ ਮਿਹਨਤ ਤੇ ਮੁਸ਼ੱਕਤ ਕਰਕੇ ਆਪਾਂ ਹਨਾ ਕਿਰਸ ਕਰਕੇ ਹਰ ਕੰਮ ਦੇ ਵਿੱਚੋਂ ਆਪਾਂ ਸੰਦ ਘਰੇ ਲਿਆਉਣੇ ਆ, ਫਿਰ ਸ਼ੌਂਕ ਤਾਂ ਲਗਾ ਤਾਂ ਪਿਆਰ ਤਾਂ ਉਸੇ ਦਿਨ ਹੀ ਉਸੇ ਨਾਲ ਬਣ ਜਾਂਦਾ ਆਪਣਾ।
ਅੱਛਾ। ਹੂੰ
ਉਸ ਤੋਂ ਅੱਗੇ ਤਾਂ ਆਪਣਾ ਫਰਜ਼ ਹੁੰਦਾ ਵੀ ਇਹਦੀ ਸਾਂਭ ਸੰਭਾਈ ਵੀ ਕਿਸ ਤਰੀਕੇ ਨਾਲ ਰੱਖਣਾ। ਤੇ ਸ਼ੌਂਕ ਮੈਨੂੰ ਸ਼ੁਰੂ ਤੋਂ ਹੀ, ਜਦੋਂ ਦੀ ਸੁਰਤ ਸੰਭਾਲੀ ਹੈ, ਕਿਸੇ ਨਾ ਕਿਸੇ ਕੰਮ ਦੇ ਵਿੱਚ ਮੈਂ ਸ਼ੌਂਕ ਰੱਖਦਾ ਹੀ ਆ ਵੀ ਥੋੜ੍ਹਾ ਬਹੁਤ।
ਇਹਦੇ ਤੋਂ ਇਲਾਵਾ ਕੀ ਕੀ ਸ਼ੌਂਕ ਨੇ ਬਾਈ ਦੇ?
ਸ਼ੌਂਕ ਬਾਈ ਇਸ ਤੋਂ ਇਲਾਵਾ ਇੱਕ ਤਾਂ ਇਹ ਆ, ਚਲੋ ਨਗਰ ਨੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ।
ਹੂੰ
ਪਿਛਲੇ 5 ਸਾਲਾਂ ਤੋਂ ਜਿਹੜੀ ਪੰਚਾਇਤ ਆ ਸਾਡੀ, ਸਰਦਾਰ ਪਾਲ ਸਿੰਘ ਸਰਪੰਚ ਦੀ ਅਗਵਾਈ ਦੇ ਵਿੱਚ ਮੇਰੀ ਮਿਸਿਜ ਇੱਕ ਮੈਂਬਰ ਵਜੋਂ ਭੂਮਿਕਾ ਨਿਭਾ ਰਹੀ ਆ।
ਹੂੰ
ਉਹ ਵੀ ਸੇਵਾ ਦਾ ਮੌਕਾ ਮਿਲਿਆ।
ਨਾਲ ਦੀ ਨਾਲ ਸਿਆਸਤ 'ਚ ਵੀ ਹੱਥ ਅਜਮਾ ਲੈਂਦੇ ਆ ਨਾਲ ਦੀ ਨਾਲ, ਹੈਂ।
ਸਿਆਸਤ ਦੇ ਵਿੱਚ ਵੀ, ਨਗਰ ਕੰਮਕਾਰਾਂ ਦੇ ਵਿੱਚ ਵੀ ਪੂਰਾ ਸਹਿਯੋਗ ਦੇਈਦਾ ਤੇ ਸੇਵਾ ਦਾ ਮੌਕਾ ਦਿੱਤਾ। ਤੇ ਉਸ ਤੋਂ ਇਲਾਵਾ ਬਾਈ ਹੁਣ ਘਰ ਦੀ ਬੈਕ ਸਾਈਡ ਮੈਂ ਸਬਜ਼ੀਆਂ ਲਾਈਆਂ ਹੋਈਆਂ ਆਪਦੀਆਂ, ਆਪਦੇ ਘਰ ਲਈ, ਤੇ ਉਹ ਵੀ ਉੱਧਰ ਵੀ ਸਾਈਡ ਤੁਹਾਨੂੰ ਲੈ ਕੇ ਚੱਲੂੰਗਾ। ਇਹ ਵੀ ਮੈਂ ਸ਼ੌਂਕ ਪਾਲ ਰੱਖਿਆ।
ਤੁਹਾਨੂੰ ਇਸ ਨੌਜਵਾਨ ਦੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੇਣਾ। ਕੀ ਤੁਸੀਂ ਵੀ ਆਪਣੇ ਟਰੈਕਟਰ ਦੀ ਇਸ ਨੌਜਵਾਨ ਵਾਂਗ ਸੰਭਾਲ ਕਰਦੇ ਹੋ ਕਿ ਨਹੀਂ?